ਅੱਜ ਜਨਮ ਦਿਹਾੜਾ ਭਾਈ ਲਾਲੋ ਜੀ। ਭਾਈ ਲਾਲੋ ਜੀ ਦਾ ਸੰਖੇਪ ਇਤਿਹਾਸ। ਜਨਮ ਚੌਦਾਂ ਸੌ ਬਵੰਜਾ, ਸੈਦਪੁਰ, ਹੁਣ ਐਮਨਾਬਾਦ, ਪਾਕਿਸਤਾਨ। ਪਰਿਵਾਰ: ਪਿਤਾ ਭਾਈ ਜਗਤ ਰਾਮ ਕਟੋਰਾ, ਪੇਸ਼ਾ ਤਰਖਾਨ। ਗੁਰੂ ਨਾਨਕ ਦੇਵ ਜੀ ਨਾਲ ਮੇਲ। ਪਹਿਲੀ ਉਦਾਸੀ ਦੌਰਾਨ ਗੁਰੂ ਨਾਨਕ ਸਾਹਿਬ ਜੀ ਸੈਦਪੁਰ ਆਏ। ਸਤਿਗੁਰੂ ਜੀ ਨੇ ਭਾਈ ਲਾਲੋ ਦੇ ਘਰ ਰਹਿ ਕੇ ਸਧਾਰਨ ਪਰ ਸੱਚੀ ਕਮਾਈ ਦੀ ਰੋਟੀ ਛਕੀ। ਭਾਈ ਲਾਲੋ ਜੀ ਗੁਰੂ ਦੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦੀ ਉਦਾਹਰਨ ਸਨ। ਮਲਕ ਭਾਗੋ ਵਾਲੀ ਘਟਨਾ। ਮਲਕ ਭਾਗੋ ਸੈਦਪੁਰ ਦਾ ਅਮੀਰ ਤੇ ਹੰਕਾਰੀ ਆਦਮੀ ਸੀ। ਉਸ ਨੇ ਭੋਗ ਲਈ ਵੱਡਾ ਭੋਜ ਰਚਾਇਆ। ਗੁਰੂ ਜੀ ਨੇ ਉਸ ਦਾ ਨਿਯੋਤਾ ਮਨਜ਼ੂਰ ਕੀਤਾ ਤੇ ਕਿਹਾ ਕਿ ਉਸ ਦੀ ਦੌਲਤ ਲੁੱਟ ਤੇ ਜ਼ਬਰ ਨਾਲ ਇਕੱਠੀ ਕੀਤੀ ਹੋਈ ਹੈ। ਗੁਰੂ ਜੀ ਨੇ ਅਖੱਟ ਸਾਹਮਣੇ ਦਿਖਾਇਆ। ਭਾਈ ਲਾਲੋ ਜੀ ਦੀ ਸੁੱਕੀ ਰੋਟੀ ਨਿਚੋੜ ਕੇ ਦੁੱਧ ਕੱਢਿਆ, ਮਲਕ ਭਾਗੋ ਦੇ ਪਕਵਾਨ ਨਿਚੋੜ ਕੇ ਖੂਨ ਟਪਕਿਆ। ਇਸ ਨਾਲ ਗੁਰੂ ਜੀ ਨੇ ਸਿਖਾਇਆ ਕਿ ਸੱਚੀ ਕਮਾਈ ਹੀ ਪਵਿੱਤਰ ਹੈ, ਝੂਠੀ ਕਮਾਈ ਪਾਪ ਹੈ। ਮਿਹਨਤ ਨਾਲ ਕਮਾਓ। ਧਾਰਮਿਕ ਜੀਵਨ ਜਿਉਣ ਦਾ ਸਲੀਕਾ ਹੋਣਾ ਚਾਹੀਦਾ ਹੈ। ਦਾਨ ਕਰਨਾ ਚਾਹੀਦਾ ਹੈ। ਹੰਕਾਰ ਨੂੰ ਤਿਆਗਣਾ ਚਾਹੀਦਾ ਹੈ। ਨਿਮਰਤਾ ਵਾਲਾ ਸੁਭਾਅ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।